ਪਿਛਲੇ ਲੰਬੇ ਸਮੇਂ ਤੋਂ ਬਿਜਲੀ ਤੋਂ ਵਾਂਝੇ ਪਟਵਾਰ ਘਰ ਗੜ੍ਹਸ਼ੰਕਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਅਤੇ ਸਾਬਕਾ ਵਿਧਾਇਕ ਗੜ੍ਹਸ਼ੰਕਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਇਲਾਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਹੱਥਾਂ ਵਿੱਚ ਮੋਮਬੱਤੀਆਂ ਜਲਾ ਕੇ ਪਟਵਾਰ ਘਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣਾਇਆ ਗਿਆ ਪਟਵਾਰ ਘਰ ਪਿਛਲੇ ਅੱਠ ਮਹੀਨਿਆਂ ਤੋਂ ਬਿਜਲੀ ਬਿੱਲ ਦੀ ਅਦਾਇਗੀ ਨਾ ਹੋਣ ਕਾਰਨ ਬਿਜਲੀ ਤੋਂ ਵਾਂਝਾ ਹੈ, ਜਿਸ ਦੇ ਕਾਰਨ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਤੇ ਕੰਮ ਕਰਾਉਣ ਵਾਲੇ ਵਾਲੇ ਲੋਕ ਖੱਜਲ ਖੁਆਰ ਹੋ ਰਹੇ ਨੇ, ਪਰ ਸਰਕਾਰ ਦੇ ਨੁਮਾਇੰਦਿਆਂ ਦਾ ਇਸ ਵੱਲ ਕੋਈ ਧਿਆਨ ਨਹੀਂ। ਇਸ ਮੌਕੇ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਗੜ੍ਹਸ਼ੰਕਰ ਸ਼ਹਿਰ ਦਾ ਸੀਵਰੇਜ ਦਾ ਪ੍ਰੋਜੈਕਟ ਪ੍ਰੋਜੈਕਟ ਅਤੇ ਇਲਾਕੇ ਦੀਆਂ ਸੜਕਾਂ ਬਣਾ ਕੇ ਉਦਘਾਟਨ ਕੀਤੇ ਹਨ, ਪਰ ਉਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਸੜਕਾਂ ਦੀ ਰਿਪੇਅਰ ਹੋਣ ਤੋਂ ਪਹਿਲਾਂ ਹੀ ਰੀਬਨ ਕੱਟ ਕੇ ਉਦਘਾਟਨ ਕਰ ਰਹੀ ਹੈ। ਉਹਨਾਂ ਕਿਹਾ ਕਿ ਅੱਜ ਪੰਜਾਬ ਦਾ ਮੰਡੀ ਬੋਰਡ, ਬਿਜਲੀ ਬੋਰਡ ਘਾਟੇ ਦੇ ਵਿੱਚ ਹੈ, ਜਿਸ ਕਾਰਨ ਪੰਜਾਬ ਦੀਆਂ ਸੜਕਾਂ ਨਹੀਂ ਬਣਾਈਆਂ ਜਾ ਰਹੀਆਂ, ਸਰਕਾਰੀ ਦਫ਼ਤਰਾਂ ਦੇ ਵਿੱਚ ਬਿਜਲੀ ਮੁਹੱਈਆ ਨਹੀਂ ਕਰਵਾਈ ਜਾ ਰਹੀ। ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਉਹ ਅੱਜ ਪਟਵਾਰ ਘਰ ਦੇ ਵਿੱਚ ਮੋਮਬੱਤੀਆਂ ਜਲਾ ਕੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ ਪੁੱਜੇ ਹਨ ਤਾਂ ਕਿ ਪਟਵਾਰ ਘਰ ਦੇ ਵਿੱਚ ਬਿਜਲੀ ਬਿੱਲ ਦੀ ਅਦਾਇਗੀ ਕਰਕੇ ਬਿਜਲੀ ਚਾਲੂ ਕੀਤੀ ਜਾਵੇ। ਆਓ ਦੇਖਦੇ ਹਾਂ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ ਗੜ੍ਹਸ਼ੰਕਰ ਵਿਖੇ ਜਿਹੜਾ ਪਟਵਾਰ ਭਵਨ ਅਸੀਂ ਬਣਾਇਆ ਸੀ ਆਪਣੀ ਸਰਕਾਰ ਵਿੱਚ, ਕਰੋੜਾਂ ਰੁਪਈਆ ਲਾ ਕੇ ਅਸੀਂ ਇਹ ਪ- ਅ, ਪਟਵਾਰਖਾਨਾ ਬਣਵਾਇਆ ਤੇ ਜਿੱਥੇ ਸਾਰਾ ਸਾਜ਼ੋ ਸਮਾਨ, ਲਾਈਟ, ਹਰ ਸੁਵਿਧਾ ਜਿਹੜੀ ਆ ਉਹ ਮੁਲਾਜ਼ਮਾਂ ਵਾਸਤੇ ਤੇ ਲੋ- ਲੋਕਾਂ ਵਾਸਤੇ ਦਿੱਤੀ ਸੀ ਕਿ ਲੋਕਾਂ ਨੂੰ ਦ- ਬਾਹਰ ਕਿਤੇ ਘੁੰਮਣਾ ਨਾ ਪਵੇ, ਇੱਕ ਜਗ੍ਹਾ ਦਫ਼ਤਰ ਦੇ ਵਿੱਚ ਆ ਕੇ ਆਪਣੇ ਸਾਰੇ ਕੰਮ ਕਰਵਾ ਸਕਣ। ਪਰ ਆ ਸਰਕਾਰ ਜਦ ਦੀ ਆਈ ਆ, ਉਹਦਾ ਕਨੈਕਸ਼ਨ ਕੱਟਿਆ ਹੈ ਬਿਜਲੀ ਦਾ। ਅੱਜ ਅਸੀਂ ਮੋਮਬੱਤੀਆਂ ਲੈ ਕੇ ਸਾਰੇ ਵਰਕਰ ਨਾਲ ਜਾ ਕੇ ਮੁਲਾਜ਼ਮਾਂ ਦੇ ਟੇਬਲਾਂ ਤੇ ਰੱਖੀਆਂ ਕਿ ਉਹ ਕਹਿੰਦੇ ਉਹਨੂੰ ਲਾਈਟ ਵੀ ਇੱਥੇ ਸਾਨੂੰ ਲਿਖਣ ਵਾਸਤੇ ਲਾਈਟ ਦੀ ਬੜੀ ਪ੍ਰੋਬਲਮ ਆ ਰਹੀ ਆ। ਹੁਣ ਗਾਂਹ ਬਿਜਲੀ ਨਾ ਹੋਊਗੀ ਤੇ ਪੱਖੇ ਕਿੱਦਾਂ ਚੱਲਣਗੇ? ਇੰਨੀ ਗਰਮੀ ਦੇ ਵਿੱਚ ਮੁਲਾਜ਼ਮ ਤੇ ਲੋਕੀ ਜਿਹਨੀ ਕੰਮ ਕਰਾਉਣੇ ਕਿੱਦਾਂ ਬੈਠਣਗੇ? ਉਹਦੇ ਵਾਸਤੇ ਅਸੀਂ ਅੱਜ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਆਏ ਹਾਂ ਕਿ ਅੱਠ ਮਹੀਨੇ ਹੋ ਗਏ ਇਹ ਕਨੈਕਸ਼ਨ ਕੱਟੇ ਨੂੰ, ਕੋਈ ਤੇਰਾਂ।